ਬੇਜ਼ੁਬਾਨ ਨੇ ਤਾਂ ਕੀ ਹੋਇਆ, ਇਹਨਾਂ ਵਿੱਚ ਵੀ ਜਾਨ ਹੈ। ਜ਼ੁਬਾਨੋਂ ਬੋਲ ਕੇ ਭਾਵੇਂ ਨਹੀਂ ਦੱਸ ਸਕਦੇ, ਪਰ ਸਰਦੀ ਗਰਮੀ ਨੂੰ ਆਪਣੇ ਪਿੰਡੇ ਤੇ ਇਹ ਜਾਨਵਰ ਵੀ ਹੰਢਾਉਂਦੇ ਨੇ। ਨੌਂ ਦਸੰਬਰ ਨੂੰ ਜਦੋਂ ਬੁਲਡੋਜ਼ਰ ਚਲਾਇਆ ਗਿਆ ਸੀ ਤਾਂ ਇਹ ਬੇਜ਼ੁਬਾਨ ਜਿਹੜੇ ਨੇ ਇਹਨਾਂ ਦੇ ਘਰ ਵੀ ਟੁੱਟੇ ਸੀ। ਤਾਂ ਜਾਨਵਰਾਂ ਬਾਰੇ ਇੱਕ ਗੱਲ ਕਹੀ ਜਾਂਦੀ ਹੈ ਕਿ ਜਦੋਂ ਜਾਨਵਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੇ ਉੱਤੇ ਸ਼ਿਫਟ ਹੁੰਦਾ ਹੈ ਜਾਂ ਫਿਰ ਕਿਸੇ ਓਪਰੀ ਥਾਂ ਦੇ ਉੱਤੇ ਜਾਨਵਰ ਨੂੰ ਰਹਿਣਾ ਪੈਂਦਾ ਤੇ ਉਹਨਾਂ ਦੇ ਸੁਭਾਅ ਦੇ ਵਿੱਚ ਵੀ ਚੇਂਜ ਹੁੰਦਾ ਹੈ। ਕਈ ਜਾਨਵਰ ਖਾਣਾ ਛੱਡ ਦਿੰਦੇ ਨੇ ਤਾਂ ਬਿਮਾਰ ਹੋ ਜਾਂਦੇ ਨੇ। ਤਾਂ ਕੁਝ ਅਜਿਹਾ ਹੀ ਇਹਨਾਂ ਜਾਨਵਰਾਂ ਦੇ ਨਾਲ ਵੀ ਹੋ ਰਿਹਾ ਹੈ। ਖਾਲਸਾ ਏਡ ਦੇ ਵੱਲੋਂ ਇੱਥੇ ਲੋਕਾਂ ਦੇ ਲਈ ਤਾਂ ਤੰਬੂ ਲਗਾ ਦਿੱਤੇ ਗਏ ਨੇ, ਪਰ ਇਹਨਾਂ ਜਾਨਵਰਾਂ ਦੇ ਲਈ ਮਸੀਹਾ ਬਣ ਕੇ ਇੱਕ ਐਨ ਜੀ ਓ ਕੰਮ ਕਰ ਰਹੀ ਹੈ ਜਿਸ ਦਾ ਨਾਮ ਹੈ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ। ਤਾਂ ਮੇਰੇ ਨਾਲ ਯੂਵੀ ਸਿੰਘ ਤੇ ਮੈਡਮ ਜਸਪ੍ਰੀਤ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਦੇ ਵੱਲੋਂ ਲਗਾਤਾਰ ਲਤੀਫ਼ਪੁਰਾ ਦੇ ਵਿੱਚ ਇਹਨਾਂ ਜਾਨਵਰਾਂ ਦੀ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ। ਯੂਵੀ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਕਿਸ ਦਿਨ ਤੁਸੀਂ ਆਪਣੀ ਇੱਥੇ ਟੈਂਟਿੰਗ ਵਗੈਰਾ ਕੀਤੀ ਸੀ?
ਸਾਨੂੰ ਹਫ਼ਤਾ ਹੋ ਗਿਆ ਤੇ ਕਿਤੇ ਨੂੰ, ਤੇ ਸਾਨੂੰ ਐਕਚੁਅਲੀ ਮੀਡੀਆ ਦੇ ਰਾਹੀਂ ਪਤਾ ਚੱਲਿਆ ਕਿ ਇੱਥੇ ਇੱਕ ਗਊ ਮਾਤਾ ਬਿਮਾਰ ਹੋ ਗਈ ਸੀ ਤੇ ਥੱਲੇ ਬਹਿ ਗਈ ਸੀ, ਠੰਡ ਲੱਗ ਗਈ ਸੀ ਉਹਨੂੰ ਬਹੁਤ ਜ਼ਿਆਦਾ, ਤੇ ਗਊਸ਼ਾਲਾ ਵਾਲੇ ਲੈ ਗਏ।
ਹਫ਼ਤਾ ਹੋ ਗਿਆ। ਹੂੰ ਹੂੰ
ਮੈਂ ਇਹ ਸਾਰੀ ਗੱਲ ਮੀਡੀਆ 'ਚ ਦੇਖੀ, ਉਸ ਤੋਂ ਅਗਲੇ ਦਿਨ ਮੈਂ ਪਹੁੰਚ ਗਿਆ ਇੱਥੇ।
ਹੂੰ
ਫਿਰ ਮੈਨੂੰ ਅਹਿਸਾਸ ਹੋਇਆ ਕਿ ਇਕੱਲੇ ਲੋਕ ਹੀ ਬੇਘਰ ਨਹੀਂ ਹੋਏ, ਇਹ ਸਾਰੀਆਂ ਗਊ ਮਾਤਾ ਜਿਹੜੀਆਂ ਘਰਾਂ ਦੀ ਮੈਂਬਰ ਹੀ ਸੀਗੀਆਂ, ਇਹ ਵੀ ਬੇਘਰ ਹੋਈਆਂ, ਕਿਉਂਕਿ ਇਹ ਸਾਡਾ ਡੈਰੀ ਇਲਾਕਾ ਸੀਗਾ।
ਹੂੰ
ਤੇ ਅਸੀਂ ਫਿਰ ਸੋਚਿਆ ਕਿ ਨਹੀਂ, ਇਹਨਾਂ ਨੂੰ ਵੀ ਪ੍ਰੋਬਲਮ ਹੈਗੀ ਹੈ ਠੰਡ ਦੀ, ਤੇ ਅਸੀਂ ਸਾਰੀਆਂ ਇੱਥੇ ਜਿੰਨੀਆਂ ਗਊ ਮਾਤਾ ਹੈਗੀਆਂ ਸਾਰਿਆਂ ਲਈ ਅਸੀਂ ਇੱਥੇ ਤੰਬੂ ਲਾਤੇ ਆ ਔਰ ਕਾਫੀ ਲਾਰਜ ਸਕੇਲ 'ਤੇ ਲਾਏ ਆ, ਔਰ ਇਹਨਾਂ ਦਾ ਮੈਡੀਕੇਸ਼ਨ ਵੀ ਚੱਲ ਰਿਹਾ, ਕਿਉਂਕਿ ਹਲੇ ਵੀ ਬਹੁਤ ਸਾਰੀਆਂ ਐਸੀਆਂ ਗਊ ਮਾਤਾ ਹੈਗੀਆਂ ਜੋ ਬਿਮਾਰ ਚੱਲ ਰਹੀਆਂ ਉਹਨਾਂ ਦੇ, ਕਿਉਂਕਿ ਯੂਜ਼ ਟੂ ਨਹੀਂ ਸੀਗੀਆਂ ਸੜਕਾਂ 'ਚ ਰਹਿਣ ਦੀਆਂ।
ਹੂੰ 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 ਹੂੰ
ਇਹ ਜਦ ਹੀ ਪੈਦਾ ਹੋਈਆਂ ਘਰਾਂ ਦੇ ਵਿੱਚ, ਸ਼ੈੱਡ ਦੇ ਵਿੱਚ ਆ, ਇੱਕ ਪ੍ਰੋਪਰ ਕੇਅਰ ਦੇ ਵਿੱਚ ਹੈਗੀਆਂ ਹੈ ਨਾ।
ਹੂੰ ਹੂੰ
ਤੇ ਚਲੋ ਸਾਨੂੰ ਆਪਣਾ ਫਰਜ਼ ਨਿਭਾਉਣਾ ਸੀਗਾ ਤੇ ਅਸੀਂ ਇੱਧਰ ਆਏ, ਉਹ ਸਾਨੂੰ ਅਹਿਸਾਸ ਹੋਇਆ ਕਿ ਸਾਡੀ ਵੀ ਇੱਕ ਡਿਊਟੀ ਇੱਥੇ ਬਣਦੀ ਹੈ ਇਨਸਾਨਾਂ ਲਈ।
ਹੂੰ
ਤੇ ਇੱਥੇ ਖਾਣਾ ਪੀਣਾ, ਮੈਡੀਕੇਸ਼ਨ, ਟੈਂਟ ਲੱਗੇ ਆ, ਉਹੀ ਸੇਮ ਸਰਵਿਸ, ਖਾਣਾ ਪੀਣਾ, ਮੈਡੀਕੇਸ਼ਨ ਦੇ ਟੈਂਟ ਅਸੀਂ ਇਹਨਾਂ ਲਈ ਵੀ ਲਾਤੇ।
ਹੂੰ ਹੂੰ ਮੈਮ, ਜਦੋਂ ਤੁਸੀਂ ਇੱਥੇ ਪਹੁੰਚੇ ਸੀ ਤਾਂ ਕੀ ਵੇਖਿਆ ਸੀ, ਇਹਨਾਂ ਜਾਨਵਰਾਂ ਦੇ ਹਾਲਾਤ ਕਿਹੋ ਜਿਹੇ ਸੀ?
बहुत बुरे हालात थे, ठंड में ऐसे ही बैठे हुए थे और कई जानवर बीमार थे।
ਹੂੰ
तो बड़ा हुआ कि जैसे जैसे ठंड बढ़ रही है, ऊपर से ओस पड़ती है, तो जैसे इंसानों को ज़रूरत है आशियाने की, इनको भी ज़रूरत है।
ਹੂੰ ਹੂੰ
तो फिर एक ये छोटा सा प्रयास हमने किया है कि इनको ऐसे शेड प्रोवाइड किया है और मैं जिससे ये बीमार कम पड़ें, ठंड ना फील करें, क्योंकि ये सब घर में रहने के आदी हैं, तो खुले में बहुत डिफ़िकल्ट हो जाता है सर्वाइव करना।
ਹੂੰ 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 ਤੇ ਜਦੋਂ ਅ, ਤੁਸੀਂ ਇੱਥੇ ਆ ਕੇ ਵੇਖਿਆ, ਯੂਜੂਅਲੀ ਜਾਨਵਰਾਂ ਨੂੰ ਕਿਹੜੀ ਬਿਮਾਰੀ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲ ਰਹੀ?
एक्चुअली मोस्टली ना ठंड की वजह से ज़्यादा प्रॉब्लम थी। किसी को फीवर था, कोई ठंड की वजह से जैसे घुटनों में उनके पेन, जैसे ह्यूमंस भी अगर ठंड ज़्यादा हो तो कहीं घुटनों में, ऐसे इनके घुटनों में पेन था, तो ठंड की वजह से ज़्यादा किसी का पेट ख़राब, ऐसे प्रॉब्लम आ रही थी इनको।
ਤੇ ਸਰ, ਤੁਸੀਂ ਗੱਲ ਕਰ ਰਹੇ ਸੀ ਮੇਰੇ ਨਾਲ ਆਫ the camera ਵੀ ਕਿ ਇੱਕ ਗਾਂ ਸੀਗੀ ਅ, ਜਿਹੜੀ ਉੱਠ ਹੀ ਨਹੀਂ ਪਾ ਰਹੀ ਸੀਗੀ ਤੇ ਕਾਫੀ ਜ਼ੋਰ ਲਗਾ ਕੇ ਤੁਸੀਂ ਉਹਨੂੰ ਉਠਾਇਆ, ਮਤਲਬ ਕਾਫੀ ਅ, ਤੁਹਾਨੂੰ ਮਤਲਬ ਅ, ਉਹਦੇ ਲਈ ਟਾਈਮ ਜਿਹੜਾ ਕਾਫੀ ਡਿਵੋਟ ਕਰਨਾ ਪਿਆ ਉਹਦੇ ਲਈ। ਉਹਨੂੰ ਕੀ ਯੂਜੂਅਲੀ ਕੀ ਪ੍ਰੋਬਲਮ ਕੀ ਆਈ ਸੀ?
ਠੰਡ ਲੱਗ ਗਈ ਸੀ, ਗੋਡੇ ਜੰਮ ਗਏ ਸੀਗੇ। ਹੁਣ ਇੱਕ ਇੱਥੇ ਗਊ ਮਾਤਾ ਹੈਗੀ ਹੈ, ਉਹਦਾ ਜੋ ਸਟੂਲ ਹੈਗਾ ਬਹੁਤ ਪਾਣੀ ਵਰਗਾ ਆ ਰਿਹਾ ਆ। ਇੱਕ ਗਊ ਮਾਤਾ ਹੈਗੀ ਹੈ, ਬਿਮਾਰ ਪਈ ਆ। ਤੇ ਇੱਥੇ ਨਾ ਹੁਣ ਜਿੱਦਾਂ ਹੁਣ ਸਾਰੀਆਂ ਹੁਣ ਗਊ ਮਾਤਾ ਬਾਹਰ ਆ ਗਈਆਂ ਤੇ ਕੁਝ ਬਾਹਰੋਂ ਅਵਾਰਾ ਵੀ ਆ ਗਈਆਂ, ਇਹ ਆਪਸ 'ਚ ਕਈ ਲੜ ਪੈਂਦੇ ਆ, ਕਈਆਂ ਦੇ ਕੱਟ ਲੱਗ ਜਾਂਦੇ ਆ। ਸੋ ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਪ੍ਰੋਬਲਮਸ ਜਿਹੜੀ ਹੈਗੀਆਂ ਮੈਡੀਕਲੀ ਵੀ ਪੈ ਰਹੀਆਂ, ਉਹਨੂੰ ਅਸੀਂ ਨਾਲ ਨਾਲ ਟੇਕ ਕੇਅਰ ਕਰ ਰਹੇ ਹਾਂ।
ਕਿਉਂਕਿ ਇੱਥੇ ਦੇਖਿਆ ਕਿ ਕੂੜਾ ਵੀ ਬਹੁਤ ਜ਼ਿਆਦਾ ਜਮ੍ਹਾਂ ਹੋਇਆ, ਲਿਫਾਫੇ ਵੀ ਪਏ ਨੇ ਤੇ ਕਹਿੰਦੇ ਗਾਵਾਂ ਜਦੋਂ ਲਿਫਾਫੇ ਖਾਂਦੀਆਂ ਨੇ ਤੇ ਉਹਨਾਂ ਦੇ ਪੇਟ ਦੇ ਵਿੱਚ ਮਤਲਬ ਕਾਫੀ ਵੱਡੀ ਸਵੀਅਰ ਇਨਫੈਕਸ਼ਨ ਵੀ ਜਿਹੜੀ ਹੋ ਜਾਂਦੀ ਹੈ, ਕਿਉਂਕਿ ਉਹ ਡਾਈਜੈਸਟ ਨਹੀਂ ਕਰ ਪਾਉਂਦੀਆਂ ਉਹਨਾਂ ਨੂੰ। ਤਾਂ ਉਹਦੇ ਲਈ ਕੋਈ ਉਪਰਾਲਾ ਕੀਤਾ ਤੁਸੀਂ?
ਹਾਂਜੀ, ਇੱਥੇ ਦੇ ਲੋਕਾਂ ਨਾਲ ਗੱਲ ਕਰਕੇ ਜਿੱਥੇ ਗਾਵਾਂ ਰੱਖੀਆਂ ਉਸ ਜਗ੍ਹਾ ਵੈਸੇ ਤਾਂ ਪੂਰਾ ਇੱਕ ਕੂੜੇ ਨਾਲ ਢਕੀ ਹੋਈ ਜਗ੍ਹਾ ਸੀ, ਉਹਨੂੰ ਆਪਾਂ ਹੌਲੀ ਹੌਲੀ ਸਾਫ਼ ਕਰ ਰਹੇ ਹਾਂ ਔਰ ਪੰਜਾਹ ਪਰਸੈਂਟ ਸਾਫ਼ ਹੋ ਵੀ ਗਈ ਔਰ ਪੰਜਾਹ ਪਰਸੈਂਟ ਅਜੇ ਇੱਕ ਅੱਧੇ ਦਿਨ ਤੱਕ ਹੋ ਜਾਏਗੀ।
ਹੂੰ ਤੇ ਰੂਟੀਨ ਵਾਈਜ਼ ਫਿਰ ਇਹਨਾਂ ਦਾ ਚੈੱਕਅਪ ਕਰਨ ਦੇ ਲਈ ਆਉਂਦੇ ਹੋ ਤੁਸੀਂ?
ਹਾਂਜੀ, ਰੋਜ਼ ਐਵਰੀ ਡੇ ਆ ਰਹੇ ਹਾਂ ਜੀ।
ਤੇ ਕਿੰਨਾ ਟਾਈਮ ਜਿਹੜਾ ਇੱਥੇ ਡਿਵੋਟ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਇਹ ਤੇ ਕੁਝ ਘੰਟੇ ਤਾਂ ਲਾਣੇ ਹੀ ਪੈਂਦੇ ਆ, ਬਾਕੀ ਡਿਪੈਂਡ ਕਰਦਾ। ਪਿਛਲੇ ਤਿੰਨ ਚਾਰ ਦਿਨ ਤੋਂ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੀ ਇੱਥੇ ਹੈਗੇ ਆ, ਤੇ ਹੁਣ ਜਿੱਦਾਂ ਥੋੜ੍ਹੀ ਜਿਹੀ ਚੀਜ਼ਾਂ ਅੰਡਰ ਕੰਟਰੋਲ ਆ ਰਹੀਆਂ ਤਾਂ ਹੁਣ ਦੋ ਚਾਰ ਘੰਟੇ ਤਾਂ ਦੇਣੇ ਪੈ ਰਹੇ ਫਿਰ ਵੀ।
ਤੇ ਮੈਮ, ਕਿੰਨੀਆਂ ਕੁ ਗਾਵਾਂ ਇੱਥੇ ਹੈਗੀਆਂ ਨੇ? ਕਿਉਂਕਿ ਵੇਖਿਆ ਛੋਟੇ ਛੋਟੇ ਬੱਛੜੇ ਵੀ ਨੇ ਇਹਨਾਂ ਦੇ, ਛੋਟੇ ਛੋਟੇ ਬੱਚੇ।
एक्चुअली यहाँ पे बीस पच्चीस गायें तो हैं ही हैं, साथ में आवारा पशु जो होते हैं वो भी यहाँ बैठते हैं खुली जगह पे, तो अ, सबका ही ध्यान रखा जा रहा है फिर साथ में।
ਹੂੰ ਤੇ ਮਤਲਬ ਅਗਰੈਸ਼ਨ ਤਾਂ ਨਹੀਂ ਜ਼ਿਆਦਾ ਦਿਖਾ ਰਹੀਆਂ ਗਾਵਾਂ? ਕਿਉਂਕਿ ਜਦੋਂ ਅ, ਜਿਵੇਂ ਮੈਂ ਪਹਿਲਾਂ ਵੀ ਅ, ਗੱਲ ਕੀਤੀ ਹੈ ਕਿ ਜਦੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਨਵਰ ਸ਼ਿਫਟ ਹੁੰਦਾ ਹੈ ਤਾਂ ਸੁਭਾਅ ਦੇ ਵਿੱਚ ਕਾਫੀ ਚੇਂਜ ਆ ਜਾਂਦਾ ਉਹਦੇ, ਇੱਦਾਂ ਕੁਛ ਨਜ਼ਰ ਆਇਆ ਤੁਹਾਨੂੰ?
ਨਹੀਂ, ਐਗਰੈਸ਼ਨ ਨਹੀਂ ਆ, ਉਹ ਥੋੜ੍ਹਾ ਡਰ ਜਿਹੜਾ ਇਹਨਾਂ 'ਚ ਜ਼ਰੂਰ ਹੈਗਾ ਆ। ਹੁਣ ਜਿਨ੍ਹਾਂ ਨੂੰ ਨਹੀਂ ਸਮਝ ਆਏਗੀ ਉਹਨਾਂ ਨੂੰ ਅਗਰੈਸ਼ਨ ਵੀ ਲੱਗ ਸਕਦਾ, ਬਟ ਅਗਰੈਸ਼ਨ ਕੁਝ ਹੋਰ ਹੁੰਦਾ ਆ। ਕੁਝ ਗਾਵਾਂ ਜਿਵੇਂ ਡਰੀਆਂ ਹੋਈਆਂ ਆ, ਉਹਨਾਂ ਦੇ ਬੱਚੇ ਡਰੇ ਹੋਏ ਆ, ਉਹਨਾਂ ਦੇ ਕੋਲ ਜਾਓ ਤੇ ਉਹ ਫਟਾਫਟ ਨੱਠ ਜਾਂਦੀਆਂ ਆ, ਤੇ ਬਸ ਉਹ ਡਰੀਆਂ ਆ ਕਿਉਂਕਿ ਉਹ ਵੀ ਦੇਖ ਰਹੀ, ਉਹਨਾਂ ਨੂੰ ਵੀ ਪਤਾ ਇੱਕ ਇੱਕ ਜੋ ਬੇਜ਼ੁਬਾਨ ਆ ਨਾ, ਇਹਨਾਂ ਨੂੰ ਤੇ ਕੋਈ ਮੁਸੀਬਤ ਆਉਣ ਤੋਂ ਪਹਿਲੇ ਸੈਂਸ ਹੋ ਜਾਂਦੀ ਹੈ। ਠੀਕ ਹੈ, ਹੁਣ ਆਲਰੇਡੀ ਮੁਸੀਬਤ ਆ ਚੁੱਕੀ ਹੈ, ਸੋ ਇਸ ਕਰਕੇ ਇਹਨਾਂ ਦੇ ਦਿਮਾਗ ਵੀ ਉਨਾ ਹੀ ਪੈਨਿਕ ਹੈ ਜਿੰਨੇ ਇੱਥੇ ਦਿਮਾਗ ਉਹਨਾਂ ਦੇ ਪੈਨਿਕ ਹੈ ਜਿਨ੍ਹਾਂ ਦੇ ਘਰ ਉਜੜ ਗਏ, ਜਿਨ੍ਹਾਂ ਦੇ ਘਰ ਤੋੜਤੇ ਗਏ। ਜਿਸ ਤਰ੍ਹਾਂ ਉਹ ਮੈਂਟਲੀ ਪਰੇਸ਼ਾਨ ਹੈਗੇ, ਹਰਾਸ ਹੈਗੇ, ਉਸੇ ਤਰ੍ਹਾਂ ਗਾਵਾਂ ਵੀ ਮੈਂਟਲੀ ਉਨੀਆਂ ਹੀ ਹਰਾਸ ਆ।
ਖਾਣਾ ਪੀਣਾ ਵੀ ਮਤਲਬ ਸਹੀ ਢੰਗ ਦੇ ਨਾਲ ਦੱਸ ਰਹੇ ਲੋਕ ਕਿ ਨਹੀਂ ਹੈਗਾ ਇਹਨਾਂ ਦਾ, ਚਾਰਾ ਪਾਉਂਦੇ ਨੇ ਤਾਂ ਜ਼ਿਆਦਾ ਨਹੀਂ ਖਾਂਦੀਆਂ ਪਈਆਂ। ਕੀ ਤੁਸੀਂ ਫੇਸ ਕੀਤੀਆਂ ਇਹ ਚੀਜ਼ਾਂ?
ਹਾਂਜੀ, ਚੀਜ਼ਾਂ ਸੀਗੀਆਂ, ਪਰ ਹੁਣ ਅਸੀਂ ਕਰ ਕਰ ਲਈਆਂ ਕੰਟਰੋਲ, ਔਰ ਇਹਨਾਂ ਦੇ ਲੋਕਾਂ ਨੂੰ ਇੱਥੇ ਜਿੰਨੇ ਵੀ ਲੋਕ ਆ ਸਭ ਨੂੰ ਕਾਲ ਦਿੱਤੀ ਹੋਈ ਹੈ ਕਿ ਸਾਡੇ ਫੋਨ ਨੰਬਰ ਇੱਥੇ ਲਿਖੇ ਆ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ ਤੁਸੀਂ ਸਾਨੂੰ ਕਾਲ ਕਰਕੇ ਦੱਸੀ ਜਾਓ ਤੇ ਤੁਹਾਡੇ ਕੋਲ ਇੱਥੇ ਹਰ ਚੀਜ਼ ਪੰਦਰਾਂ ਵੀਹ ਮਿੰਟ 'ਚ ਪਹੁੰਚੀ ਜਾਏਗੀ। ਸੋ ਉਸੇ ਤਰ੍ਹਾਂ ਚੱਲ ਰਿਹਾ ਆ। ਸਾਨੂੰ ਕਾਲ ਆਈ ਸੀਗੀ ਕਿ ਜੇ ਦੁਕਾ ਗਾਂ ਗਾਂ ਹੈਗੀ ਆ ਤਾਂ ਮੈਡੀਕੇਸ਼ਨ ਕਰਨਾ ਆ, ਦੀ ਪ੍ਰੋਬਲਮ ਇਹ ਆ, ਕਿਸੇ ਦੀ ਪ੍ਰੋਬਲਮ ਉਹ ਆ, ਉਹ ਸਾਰਾ ਅਸੀਂ ਸਮਾਨ ਇੱਥੇ ਨਾਲੋਂ ਨਾਲ ਭੇਜੀ ਜਾ ਰਹੇ ਹਾਂ, ਟੀਮ ਭੇਜ ਰਹੇ ਹਾਂ, ਡਾਕਟਰਸ ਭੇਜ ਰਹੇ ਹਾਂ ਇੱਥੇ।
ਤੇ ਕਿਵੇਂ ਵੇਖਦੇ ਹੋ ਵੀ ਹੁਣ ਲੋਕਾਂ ਦੇ ਆਸ਼ਿਆਨਿਆਂ ਦੇ ਨਾਲ ਇਹਨਾਂ ਦੇ ਆਸ਼ਿਆਨੇ ਵੀ ਜਿਹੜੇ ਉੱਜੜ ਚੁੱਕੇ ਨੇ, ਪਤਾ ਨਹੀਂ ਹੁਣ ਇਹਨਾਂ ਦਾ ਕੀ ਬਣੇਗਾ, ਪਰ ਕਿੰਨੀ ਕੁ ਦੇਰ ਤੱਕ ਤੁਸੀਂ ਇੱਥੇ ਸੇਵਾ ਜਿਹੜੀ ਹੈ ਨਿਭਾਈ ਜਾਓਗੇ?
ਦੇਖੋ ਜੀ, ਸਾਡੇ ਤੇ ਜਿੰਨੇ ਸਾਹ ਹੈਗੇ ਨਾ, ਆਪਾਂ ਤਾਂ ਉਨੀ ਦੇਰ ਤੱਕ ਨਿਭਾ ਸਕਦੇ ਹਾਂ। ਬਾਕੀ ਇਹ ਹੁਣ ਕਿੰਨੀ ਦੇਰ ਤੱਕ ਚੱਲੇਗਾ ਇਹ ਤੇ ਹੁਣ ਸਰਕਾਰਾਂ ਜਾਣਨ ਤੇ ਇੱਥੇ ਦੇ ਲੋਕ ਜਾਣਨ, ਹੈ ਨਾ। ਤੇ ਜਿੱਥੇ ਤੱਕ ਸਾਡੀ ਜੋ ਸੇਵਾ ਦਾ ਸਵਾਲ ਹੈ, ਇਹ ਤੇ ਸਾਰੀ ਜ਼ਿੰਦਗੀ ਵੀ ਚੱਲਦੀ ਰਹੇਗੀ।
ਹੂੰ ਇੱਕ ਡੌਗ ਦੇ ਲਈ ਵੀ ਤੁਸੀਂ, I think female dog ਹੈ ਜਿਹਦੇ ਲਈ ਤੁਸੀਂ ਡੌਗ ਹਾਊਸ ਬਣਾਇਆ ਨਾ, ਤੇ ਉਹਦੇ ਲਈ ਡੌਗ ਹਾਊਸ ਬਣਾਉਣ ਦੀ ਕੀ ਲੋੜ ਪੈ ਗਈ?
ਯੈਸ, ਇੱਥੇ ਇੱਕ ਫੀਮੇਲ ਡੌਗ ਸੀ, ਸਟ੍ਰੇ ਸਟ੍ਰੇ ਡੌਗ ਆ ਗਲੀ ਦੀ, ਉਹਦੇ ਪੰਜ ਛੇ ਬੱਚੇ ਆ, ਛੇ ਬੱਚੇ ਆ। ਉਹ ਵੀ ਜਿੱਦਾਂ ਹੈ ਰਹਿੰਦੀ ਤਾਂ ਸੜਕ 'ਤੇ ਸੀਗੀ, ਪਰ ਇੱਥੇ ਇੱਕ ਦੋ ਲੋਕ ਆ, ਉਹ ਜਿੱਦਾਂ ਕੋਈ ਕੁਝ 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 ਡੌਗ ਹੁੰਦੇ ਨਾ, ਵੈਸੇ ਕਈ ਲੋਕ ਤਾਂ ਆਪਣੇ ਮੁਹੱਲਿਆਂ 'ਚ ਡੌਗਸ ਤੋਂ ਡਰਦੇ ਆ, ਬਟ ਕੁਝ ਡੌਗਸ ਐਸੇ ਹੁੰਦੇ ਜਿਹੜੇ ਬੜੇ ਕੋਆਪਰੇਟਿਵ ਹੁੰਦੇ, ਬੜੇ ਬੀਬੇ ਹੁੰਦੇ ਆ, ਤੇ ਇਹ ਉੱਦਾਂ ਦੀ ਡੌਗ ਸੀਗੀ।
ਹੂੰ ਹੂੰ
ਤੇ ਇਹਦੇ ਜੋ ਬੱਚੇ ਆ ਠੰਡ 'ਚ ਸਰਵਾਈਵ ਨਹੀਂ ਕਰਨੇ ਸੀ, ਕਿਉਂਕਿ ਰਾਤ ਨੂੰ ਇੰਨੀ ਠੰਡ ਹੋ ਜਾਂਦੀ ਹੈ, ਟੈਂਪਰੇਚਰ ਇਹਨਾਂ ਡਿੱਗ ਜਾਂਦਾ ਹੈ, ਬੱਚੇ ਨਹੀਂ ਬਚ ਸਕਦੇ ਸੀ।
ਹੂੰ ਹੂੰ
ਇਸ ਕਰਕੇ ਅਸੀਂ ਫਟਾਫਟ ਇਹਦੇ ਲਈ ਡੌਗ ਹਾਊਸ ਬਣਵਾਇਆ, ਉੱਥੇ ਕੰਬਲ ਕੁੰਬਲ ਲਵਾਏ, ਤੇ ਇਹ ਜਿਹੜੇ ਬੱਚੇ ਆ, ਉਹ ਜਿਹੜੀ ਉਹਨਾਂ ਦੀ ਮਾਂ ਆ, ਸਾਰੇ ਬਿਲਕੁਲ ਸੇਫ ਆ, ਬਿਲਕੁਲ ਸਹੀ ਆ, ਸਭ ਕੁਝ ਅੰਡਰ ਕੰਟਰੋਲ ਆ।
ਹੂੰ ਤੇ ਉਹ ਫੀਮੇਲ ਡੌਗ ਦੇ ਲਈ ਵੀ ਫੂਡ ਵਗੈਰਾ ਲੈ ਕੇ ਆਉਂਦੇ ਹੋ?
हाँ जी, हाँ जी, उसके लिए फूड, अगर कोई मेडिसिन वगैरह की ज़रूरत होती है वो भी, और वो उस हाउस में अपने बच्चों की तरह बिल्कुल सेफ है बच्चों के साथ। तो हमारी जो एन जी ओ का मेन मोटिव है कि इन एनिमल्स को सेव करना, तो उसी सेवा को निभाने के लिए हम यहाँ पे उपस्थित हैं।
ਬਿਲਕੁਲ, ਇਹ ਸਨ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਤੋਂ ਯੂਵੀ ਸਿੰਘ ਤੇ ਨਾਲ ਮੈਡਮ ਜਸਪ੍ਰੀਤ ਕੌਰ। ਤੇ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰ ਚਲਦੇ ਚਲਦੇ ਤੁਹਾਨੂੰ ਜਿਹੜੀਆਂ ਚੀਜ਼ਾਂ ਨੇ ਥੋੜੀਆਂ ਜਿਹੀ ਅਸੀਂ ਹੋਰ ਦਿਖਾ ਦਿੰਦੇ ਹਾਂ। ਤਾਂ ਬਿਲਕੁਲ ਜਦੋਂ ਚੱਲਦੇ ਆਉਂਦੇ ਹਾਂ ਤਾਂ ਬਿਲਕੁਲ ਲੈਫਟ ਸਾਈਡ ਦੇ ਉੱਤੇ ਜਦੋਂ ਤੁਸੀਂ ਦੇਖੋਗੇ ਤਾਂ ਇੱਕ ਵੱਡਾ ਸਾਰਾ ਟੈਂਟ ਜਿਹੜਾ ਆ ਇਹ ਗਾਵਾਂ ਦੇ ਲਈ ਲਗਾਇਆ ਗਿਆ। ਇਹ ਉਹ ਪਸ਼ੂ ਨੇ, ਇਹ ਉਹ ਪਾਲਤੂ ਪਸ਼ੂ ਨੇ ਜਿਨ੍ਹਾਂ ਨੂੰ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਰੱਖਿਆ ਸੀ, ਕਿਉਂਕਿ ਇਹ ਇਲਾਕਾ ਜਿਹੜਾ ਡੈਰੀਆਂ ਦੇ ਨਾਮ ਤੇ ਵੀ ਬੜਾ ਮਸ਼ਹੂਰ ਸੀ। ਤਾਂ ਜਦੋਂ ਲੋਕਾਂ ਦੇ ਘਰ, ਲੋਕਾਂ ਦੇ ਆਸ਼ਿਆਨੇ ਟੁੱਟੇ ਨੇ, ਤਾਂ ਇਹ ਜਾਨਵਰ ਵੀ ਜਿਹੜੇ ਨੇ ਬੇਘਰ ਹੋਏ ਨੇ। ਇਹਨਾਂ ਜਾਨਵਰਾਂ ਦੇ ਘਰ ਵੀ ਜਿਹੜੇ ਨੇ ਇਹਨਾਂ ਦੇ ਕੋਲੋਂ ਖੋਹ ਲਏ ਗਏ ਨੇ। ਤਾਂ ਕਿਤੇ ਨਾ ਕਿਤੇ ਜਿੱਥੇ ਲੋਕ ਸੜਕਾਂ ਦੇ ਉੱਤੇ ਬੈਠੇ ਨੇ ਤੇ ਜਾਨਵਰ ਵੀ ਸੜਕਾਂ ਦੇ ਉੱਤੇ ਰਹਿਣ ਨੂੰ ਮਜਬੂਰ ਸਨ। ਤਾਂ ਤੁਹਾਨੂੰ ਦੱਸ ਦਈਏ, ਹੁਣ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਦੇ ਵੱਲੋਂ ਲਗਾਤਾਰ ਇੱਕ ਹਫ਼ਤੇ ਤੋਂ ਇਹ ਸੇਵਾ ਜਿਹੜੀ ਹੈ ਨਿਭਾਈ ਜਾ ਰਹੀ ਹੈ। ਇਹਨਾਂ ਦੇ ਵੱਲੋਂ ਸਫਾਈ ਵੀ ਇੱਥੇ ਕਰਵਾਈ ਗਈ ਹੈ। ਇੱਥੋਂ ਤੱਕ ਕਿ ਇੱਕ ਸਟ੍ਰੇ ਫੀਮੇਲ ਡੌਗ ਦਾ ਜਿਹੜਾ ਘਰ ਸੀ ਉਹ ਵੀ ਇੱਥੇ ਬਣਾਇਆ ਗਿਆ। ਉਸ ਦੇ ਬੱਚਿਆਂ ਦੀ ਕੇਅਰ ਟੇਕ ਜਿਹੜੀ ਹੈ ਇੱਥੇ ਕੀਤੀ ਜਾ ਰਹੀ ਹੈ। ਤਾਂ ਹੁਣ ਅ, ਇਹਨਾਂ ਨੂੰ ਇਹਨਾਂ ਦੇ ਘਰ ਕਦੋਂ ਤੱਕ ਮਿਲਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਜੋ ਸੇਵਾ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਵਾਲੇ ਕਰ ਰਹੇ ਨੇ, ਵਾਕਈ ਸ਼ਲਾਘਾਯੋਗ ਹੈ। ਕੈਮਰਾ ਪਰਸਨ ਸ਼ਿਵਮ ਦੇ ਨਾਲ Manpreet Kaur, live Punjabi T V, Jalandhar.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।